ਦੇ ਪਲੇਨ 'ਚ ਮੁਸਾਫਰ ਸੀਗੇ, ਕਰੂ, ਕੈਪਟਨ ਐਂਡ ਕੈਬਿਨ ਕਰੂ, ਤੇ ਜਿਹੜਾ ਹੋਸਟਲ ਦੇ ਅੰਦਰ ਜਾ ਕੇ ਪਲੇਨ ਡਿੱਗਿਆ ਹੈ, ਉੱਥੇ ਜਿਹੜੇ ਬੱਚੇ ਜਾਂ ਡਾਕਟਰ ਸਾਹਿਬਾਨ ਅੰਡਰ ਟ੍ਰੇਨਿੰਗ ਜਾਂ ਕੰਮ ਕਰ ਰਹੇ ਸੀਗੇ, ਹੋਰ ਵੀ ਜਿਹੜਾ ਜਾਨ ਮਾਲ ਦਾ ਨੁਕਸਾਨ ਹੋਇਆ, ਸਾਰੇ ਦੇਸ਼ ਨੂੰ ਇਹਦਾ ਸਦਮਾ ਲੱਗਿਆ ਹੈ। ਜਿੱਥੇ ਗੁਜਰਾਤ ਨੇ ਆਪਣਾ ਫਾਰਮਰ ਚੀਫ ਮਿਨਿਸਟਰ ਗਵਾਤਾ, ਪੰਜਾਬ ਬੀਜੇਪੀ ਨੇ ਇੱਕ ਬਹੁਤ ਹੀ ਇਨ ਰੀਅਲ ਸੈਂਸ, ਦੇਖੋ, ਕਹਿਣ ਨੂੰ ਤਾਂ ਲੋਕ ਬਹੁਤ ਕੁਝ ਕਹਿ ਦਿੰਦੇ ਹੈ, ਬਟ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਘੱਟ ਇਸ ਕਿਸਮ ਦੇ ਇਨਸਾਨ ਦੇਖੇ ਹੈ which are in a real sense a gentleman politician। ਇੰਨੀ ਹਲੀਮੀ ਅਗਰ ਮੈਂ ਕਿਸੇ ਨਾਲ ਕੰਪੇਅਰ ਕਰਕੇ ਦੇਖਾਂ, ਮੈਂ ਸਮਝਦਾ ਵੀ ਬਾਦਲ ਸਾਹਿਬ ਤੋਂ ਵੀ ਬਹੁਤ ਕਦਮ ਅੱਗੇ ਸੀਗੇ ਹਲੀਮੀ, ਕਿਉਂਕਿ ਮੈਂ ਜਿੰਨੇ ਮੁੱਖ ਮੰਤਰੀ ਦੇ ਨਾਲ ਮੈਨੂੰ ਦੇਖਣ ਦਾ, ਕੰਮ ਕਰਨ ਦਾ ਜਾਂ ਇਸ ਇੱਕ ਪਰਿਵਾਰ ਨਾਲ ਜੁੜੇ ਹੋਣ ਕਰਕੇ ਮੈਨੂੰ ਮੌਕਾ ਮਿਲਿਆ, ਬਹੁਤ ਹੀ ਨਰਮ ਸੁਭਾਅ ਦੇ, ਕਿਸੇ ਕਿਸਮ ਦਾ ਅਹੰਕਾਰ ਜਾਂ ਕਿਸੇ ਕਿਸਮ ਦਾ ਉਹਨਾਂ ਦੇ ਅੰਦਰ, ਕਹਿੰਦਾ ਨੋ ਏਅਰਸ ਅਬਾਊਟ, ਕਿਸੇ ਨੂੰ ਇਹ ਨਹੀਂ ਲੱਗਦਾ ਵੀ ਤੁਸੀਂ former Chief Minister of Gujarat ਵਰਗੀ ਸਟੇਟ ਦੇ ਫਾਰਮਰ ਚੀਫ ਮਿਨਿਸਟਰ ਨਾਲ ਗੱਲ ਕਰ ਰਹੇ ਹੋ। ਬਹੁਤ ਹੀ ਉਹਨਾਂ ਦੇ ਪਰਿਵਾਰ ਨੂੰ ਤੇ ਬਾਕੀ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਆਪਣੇ ਨਜ਼ਦੀਕੀ ਪਰਿਵਾਰ ਦੇ ਮੈਂਬਰ ਗਵਾਏ ਹੈ, ਅਸੀਂ ਸਾਰੇ ਆਪਣੇ ਦਿਲੋਂ ਦਿਲੋਂ ਉਹਨਾਂ ਸਾਰਿਆਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਤੇ ਵਾਹਿਗੁਰੂ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ। ਜਿਹੜੇ ਪਲੇਨ 'ਚ ਮੁਸਾਫਰ ਸੀਗੇ, ਕਰੂ, ਕੈਪਟਨ ਐਂਡ ਕੈਬਿਨ ਕਰੂ, ਤੇ ਜਿਹੜਾ ਹੋਸਟਲ ਦੇ ਅੰਦਰ ਜਾ ਕੇ ਪਲੇਨ ਡਿੱਗਿਆ ਹੈ, ਉੱਥੇ ਜਿਹੜੇ ਬੱਚੇ ਜਾਂ ਡਾਕਟਰ ਸਾਹਿਬਾਨ ਅੰਡਰ ਟ੍ਰੇਨਿੰਗ ਜਾਂ ਕੰਮ ਕਰ ਰਹੇ ਸੀਗੇ, ਹੋਰ ਵੀ ਜਿਹੜਾ ਜਾਨ ਮਾਲ ਦਾ ਨੁਕਸਾਨ ਹੋਇਆ, ਸਾਰੇ ਦੇਸ਼ ਨੂੰ ਇਹਦਾ ਸਦਮਾ ਲੱਗਿਆ ਹੈ। ਜਿੱਥੇ ਗੁਜਰਾਤ ਨੇ ਆਪਣਾ ਫਾਰਮਰ ਚੀਫ ਮਿਨਿਸਟਰ ਗਵਾਤਾ, ਪੰਜਾਬ ਬੀਜੇਪੀ ਨੇ ਇੱਕ ਬਹੁਤ ਹੀ ਇਨ ਰੀਅਲ ਸੈਂਸ, ਦੇਖੋ, ਕਹਿਣ ਨੂੰ ਤਾਂ ਲੋਕ ਬਹੁਤ ਕੁਝ ਕਹਿ ਦਿੰਦੇ ਹੈ, ਬਟ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਘੱਟ ਇਸ ਕਿਸਮ ਦੇ ਇਨਸਾਨ ਦੇਖੇ ਹੈ which are in a real sense a gentleman politician। ਇੰਨੀ ਹਲੀਮੀ ਅਗਰ ਮੈਂ ਕਿਸੇ ਨਾਲ ਕੰਪੇਅਰ ਕਰਕੇ ਦੇਖਾਂ, ਮੈਂ ਸਮਝਦਾ ਵੀ ਬਾਦਲ ਸਾਹਿਬ ਤੋਂ ਵੀ ਬਹੁਤ ਕਦਮ ਅੱਗੇ ਸੀਗੇ ਹਲੀਮੀ, ਕਿਉਂਕਿ ਮੈਂ ਜਿੰਨੇ ਮੁੱਖ ਮੰਤਰੀ ਦੇ ਨਾਲ ਮੈਨੂੰ ਦੇਖਣ ਦਾ, ਕੰਮ ਕਰਨ ਦਾ ਜਾਂ ਇਸ ਇੱਕ ਪਰਿਵਾਰ ਨਾਲ ਜੁੜੇ ਹੋਣ ਕਰਕੇ ਮੈਨੂੰ ਮੌਕਾ ਮਿਲਿਆ, ਬਹੁਤ ਹੀ ਨਰਮ ਸੁਭਾਅ ਦੇ, ਕਿਸੇ ਕਿਸਮ ਦਾ ਅਹੰਕਾਰ ਜਾਂ ਕਿਸੇ ਕਿਸਮ ਦਾ ਉਹਨਾਂ ਦੇ ਅੰਦਰ, ਕਹਿੰਦਾ ਨੋ ਏਅਰਸ ਅਬਾਊਟ, ਕਿਸੇ ਨੂੰ ਇਹ ਨਹੀਂ ਲੱਗਦਾ ਵੀ ਤੁਸੀਂ former Chief Minister of Gujarat ਵਰਗੀ ਸਟੇਟ ਦੇ ਫਾਰਮਰ ਚੀਫ ਮਿਨਿਸਟਰ ਨਾਲ ਗੱਲ ਕਰ ਰਹੇ ਹੋ। ਬਹੁਤ ਹੀ ਉਹਨਾਂ ਦੇ ਪਰਿਵਾਰ ਨੂੰ ਤੇ ਬਾਕੀ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਆਪਣੇ ਨਜ਼ਦੀਕੀ ਪਰਿਵਾਰ ਦੇ ਮੈਂਬਰ ਗਵਾਏ ਹੈ, ਅਸੀਂ ਸਾਰੇ ਆਪਣੇ ਦਿਲੋਂ ਦਿਲੋਂ ਉਹਨਾਂ ਸਾਰਿਆਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਤੇ ਵਾਹਿਗੁਰੂ ਅਰਦਾਸ ਕਰਦਾ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ।